ਹਾਂਜੀ, welcome ਕਰਦਾ ਜੀ ਆਪਣੇ ਚੈਨਲ Punjabi Raju Family ਤੇ। ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਅੱਜ ਹੈਗੀ 15 ਅਗਸਤ। ਸਾਰਿਆਂ ਨੂੰ 15 ਅਗਸਤ ਦੀਆਂ ਲੱਖ ਲੱਖ ਮੁਬਾਰਕਾਂ। ਜਸ਼ਮਨ ਤੇ ਹਰਮਨਪ੍ਰੀਤ ਹੋ ਗਏ ਤਿਆਰ ਸਕੂਲ ਜਾਣ ਲਈ। ਕਿੱਦਾਂ ਡਰੈਸ ਪਾਈ ਹੈ, ਦਿਖਾਉਂਦੇ ਆ ਤੁਹਾਨੂੰ। ਜਸ਼ਮਨ ਬਣਿਆ ਹੋਇਆ ਹੈ ਭਗਤ ਸਿੰਘ ਤੇ ਡਰੈਸ ਪਾਈ ਉੱਦਾਂ ਭਗਤ ਸਿੰਘ ਵਾਂਗੂ ਤੇ ਆਹ ਤਿਰੰਗਾ ਲਾਇਆ ਹੱਥ ਤੇ, ਦਿਖਾਇਓ। Very good. ਤੇ ਕੁੜਤਾ ਪਜਾਮਾ ਪਾਇਆ ਹੋਇਆ ਨਾਲ ਇਹਨੇ। ਨਾਲ ਨੂੰ ਕਹਿੰਦਾ ਮੈਂ ਸ਼ੂ ਨਹੀਂ ਪਾਉਣੇ, ਆਊਂਗਾ ਜੁੱਤੀ। ਜੁੱਤੀ ਪਾਈ ਆ। ਹਾਂਜੀ, ਪੱਗ ਔਖਾ ਨਹੀਂ ਲੱਗਦੀ ਪੱਗ ਬੰਨ੍ਹੀ ਹੋਈ?
ਨਾ।
ਸੌਖਾ? ਪੱਗ ਦਾ ਸ਼ੌਕੀਨ ਆ, ਮੈਂ ਤਾਂ ਕਹਿੰਦਾ ਪਟਕੇ ਬੰਨ੍ਹ ਜਾ ਕੱਲਾ। ਕਹਿੰਦਾ ਨਹੀਂ ਪਾਪਾ, ਪੱਗ ਬੰਨ੍ਹ ਕੇ ਜਾਣੀ ਆ ਮੈਂ ਅੱਜ। ਚਲੋ ਟਿਫਨ ਟੁਫਨ ਪਾ ਲਓ ਆਪਣਾ। ਆ ਜਸ਼ਮਨ ਨੇ ਸਕੂਲ ਨੂੰ ਲੈ ਕੇ ਜਾਣਾ ਤਿਰੰਗੇ ਟਾਈਪ, ਜਿੱਦਾਂ ਤਿਰੰਗੇ 'ਚ ਕਲਰ ਹੁੰਦੇ ਨੇ ਉਸ ਤਰ੍ਹਾਂ ਦਾ। ਇਹ ਲੈ ਕੇ ਚੱਲੇ ਆ ਸਵੀਟ ਡਿਸ਼। ਇਹ ਰਾਈਸ ਲੈ ਕੇ ਚੱਲੇ ਆ। ਇਹ 'ਚ ਵੀ ਤਿਰੰਗੇ ਦੇ ਕਲਰ ਨੇ ਸਾਰੇ 15 ਅਗਸਤ ਤੇ। ਹੈ ਨਾ ਜਸ਼ਮਨ?
ਹਾਂਜੀ।
ਬੱਚਿਆਂ ਨੂੰ ਛੱਡਤਾ ਸਕੂਲ ਤੇ ਹੁਣ ਆ ਗਏ ਆਪਾਂ ਸਬਜ਼ੀ ਮੰਡੀ 'ਚ। ਇੱਥੋਂ ਕੋਈ ਲੈਂਦੇ ਆ ਸਬਜ਼ੀ। ਇੱਥੇ ਆਇਆ, ਸਬਜ਼ੀ ਇੱਥੇ ਫਰੈਸ਼ ਮਿਲ ਜਾਂਦੀ ਆ ਬਾਜ਼ਾਰ ਨਾਲੋਂ। ਜਿਹੜੀ ਸੁਬਾਹ ਆਉਂਦੀ ਆ, ਉਹੀ ਸਬਜ਼ੀ ਮਿਲ ਜਾਂਦੀ ਆ। ਤੇ ਆਪਾਂ ਲੈ ਲਏ ਕਰੇਲੇ ਤੇ ਇੱਕ ਲੈ ਲਿਆ ਖੀਰਾ। ਤੇ ਹੁਣ ਇਹ ਲੈ ਲਏ, ਹੁਣ ਚੱਲਦੇ ਆਪਾਂ ਘਰ ਨੂੰ। ਤੇ ਕਿਰਨਦੀਪ ਹੋਣੀ ਹੋਈਆਂ ਤਿਆਰ ਤੀਆਂ ਤੇ ਜਾਣ ਲਈ। ਹਾਂਜੀ, ਕੀ ਬਣਿਆ? ਜਾਣਾ ਨਹੀਂ ਹੁਣ? ਕੀ ਗੱਲ ਹੋ ਗਈ? ਤਿਆਰ ਤਿਉਰ ਹੋ ਗਏ ਹੈਂ?
ਕੈਂਸਲ ਹੋ ਗਿਆ।
ਕੈਂਸਲ ਹੋ ਗਿਆ, ਘੰਟਾ ਹੋ ਗਿਆ ਤਿਆਰ ਹੁੰਦਿਆਂ ਨੂੰ। ਹੁਣ ਕੈਂਸਲ ਕਾਹਤੇ ਕਰਤਾ?
ਕੈਂਸਲ, ਨਵਦੀਪ ਗਈ ਸੀਗੀ ਪਹਿਲਾਂ ਬਾਈਕ ਤੇ ਹਰਮਨਪ੍ਰੀਤ ਨੂੰ ਛੱਡਣ, ਮੈਨੂੰ ਲੈਣ ਆਉਣਾ ਸੀ, ਉਹਦਾ ਫੋਨ ਆਇਆ, ਕਹਿੰਦੀ ਦੀਦੀ ਉੱਥੇ ਤਾਂ ਹੁਣ ਜਾ ਰਹੇ ਨੇ।
ਅੱਛਾ, ਹੁਣ ਜਾਣ ਲੱਗੇ, ਹਾਂ। ਫਿਰ ਤੁਹਾਨੂੰ ਕੱਦਾਂ ਦਾ ਕਿਹਾ ਹੋਇਆ?
ਹਾਂਜੀ, ਪਰ ਇਹਨਾਂ ਨੇ ਆਏ ਬੱਚਿਆਂ ਨੂੰ ਛੁੱਟੀ ਵਾਲੇ ਦਿਨ ਰੱਖਣਾ ਚਾਹੀਦਾ ਸੀ ਪ੍ਰੋਗਰਾਮ।
ਨਾ, ਫਿਰ ਇਹਨਾਂ ਨੇ ਆਉਣਾ ਸੀ, ਤੁਸੀਂ ਇਹਨਾਂ ਦਾ ਵੀ ਦੇਖਣਾ ਸੀ।
ਪਹਿਲਾਂ ਤਾਂ ਅਸੀਂ ਜਾਣਾ ਨਹੀਂ ਸੀ, ਪਰ ਬੱਚੇ ਨੂੰ ਅੰਦਰ ਹਰਮਨਪ੍ਰੀਤ ਆ ਕੇ ਜਿੱਦ ਕਰਨ ਲੱਗ ਗਿਆ, ਮੰਮਾ ਵੀ ਸਾਰੇ ਗਏ ਨੇ, ਆਪਾਂ ਵੀ ਚੱਲੋ। ਤਾਂ ਕਰਕੇ ਅਸੀਂ ਫਟਾਫਟ ਟਾਈਮ ਤੇ ਤਿਆਰ ਹੋਏ।
ਅੱਛਾ, ਹਰਮਨਪ੍ਰੀਤ ਦੇ ਕਹੇ ਤਿਆਰ ਹੋਏ ਹੋ?
ਹਰਮਨਪ੍ਰੀਤ ਦੇ ਕਹੇ ਤੇ, ਹਾਂਜੀ। ਅੱਗੇ ਤਾਂ ਕਦੇ ਗਏ ਹੀ ਨਹੀਂ, ਫਸਟ ਵਾਰ, ਪਹਿਲੀ ਵਾਰ ਹੀ ਜਾਣ ਲੱਗੇ।
ਕੱਲ੍ਹ ਕਹਿ ਕੇ ਵੀ ਗਏ ਸੀ ਵੀ ਸਾਰਿਆਂ ਨੇ ਆਉਣਾ।
ਹਾਂਜੀ, ਸੱਦਾ ਆਇਆ ਸੀਗਾ, ਪਹਿਲੀ ਵਾਰ ਦੇਖਣੀ ਅਸੀਂ ਤੀਆਂ ਪਿੰਡ ਦੀਆਂ।
ਫਿਰ ਰਹਿ ਗਿਆ ਵਿੱਚੇ ਪ੍ਰੋਗਰਾਮ।
ਹਾਂਜੀ, ਹਾਂ।
ਘੰਟਾ ਡੇਢ ਘੰਟਾ ਤਿਆਰ ਹੋਣ ਨੂੰ ਵੀ ਲਾਇਆ। ਅੰਜੀਰ ਪੱਕੀ ਹੋਈ ਸੀਗੀ ਥੋੜ੍ਹੀ, ਇਹ ਤੋੜੀ ਆ ਤੇ ਇਹਨੂੰ ਕੱਲ੍ਹ ਤੱਕ ਰੱਖਾਂਗੇ, ਫਿਰ ਦੇਖਦੇ ਹਾਂ ਖਾਣ ਨੂੰ ਕਿੱਦਾਂ ਦੀ ਹੋਊਗੀ ਇਹ। ਹੋਰ ਵੀ ਮੈਂ ਚੈੱਕ ਕਰ ਰਿਹਾ, ਕੋਈ ਹੋਰ ਵੀ ਹੈਗੀ ਆ ਪੱਕੀ ਹੋਈ। ਕਈ ਪੰਛੀ ਵੀ ਖਾ ਜਾਂਦੇ ਨੇ ਇਹਦੇ ਚ ਆ ਕੇ, ਕਈ ਪੱਕੇ ਹੁੰਦੇ ਆ, ਉਹਨਾਂ ਨੂੰ ਛੇਤੀ ਪਤਾ ਲੱਗਦਾ, ਉਹ ਜੱਜਮੈਂਟ ਜਿਹੀ ਕਰ ਲੈਂਦੇ ਨੇ ਜਦ ਖਾ ਜਾਂਦੇ ਨੇ। ਮੈਂ ਕਈ ਵਾਰ ਦੇਖਿਆ ਅੱਧੀ ਖਾਧੀ ਹੁੰਦੀ ਆ, ਫਿਰ ਮੈਂ ਕਿਹਾ ਅੰਜੀਰ ਤੋੜ ਲਈ ਤੇ ਕਈ ਦਿਨ ਦਾ ਮੀਂਹ ਜ਼ਿਆਦਾ ਹੋਣ ਕਰਕੇ ਉਹ ਗਿੱਲਾ ਸੀਗਾ। ਸਾਡਾ ਇਕਲੌਤਾ ਅੰਬ ਰਹਿ ਗਿਆ ਇੱਕ, ਬਾਕੀ ਤਾਂ ਫਲ ਤੋੜ ਲਿਆ ਸੀ ਤੇ ਲੱਗਿਆ ਘੱਟ ਸੀਗਾ, ਫਿਰ ਵੀ 10-12 ਲੱਗੇ ਸੀਗੇ, ਇੱਕ ਰਹਿ ਗਿਆ। ਅੱਜ ਇਹ ਵੀ ਦੇਖਦੇ ਹਾਂ, ਹੱਥ 'ਚ ਆ ਜਾਣਾ ਇੱਕ ਨੇ, ਦੇਖਿਓ। ਆਹ ਮਾੜਾ ਜਿਹਾ ਵੀ ਆ ਕਰਿਆ, ਟੱਚ ਕਰਿਆ ਜਦੇ ਆ ਗਿਆ ਹੱਥ 'ਚ। ਅੰਬ ਵੀ ਪੂਰਾ ਅੱਧਾ ਕਿਲੋ ਦੇ ਕਰੀਬ ਆ ਤੇ ਅੰਜੀਰਾਂ ਵੀ ਇੱਕ ਦੋ ਦਿਨ 'ਚ ਪੱਕ ਜਾਣੀਆਂ ਨੇ, ਫੇਰ ਵੀ ਤੋੜ ਲਾਂਗੇ, ਫੇਰ ਇਕੱਠੀਆਂ ਆ ਜਾਣੀਆਂ ਨੇ ਤੋੜਨ ਨੂੰ। ਹੁਣ ਤਾਂ ਇੱਕ ਇੱਕ ਕਰਕੇ ਲੱਭ ਰਿਹਾ ਨਾ, ਵਿੱਚ ਕੋਈ ਕੋਈ ਹੁੰਦੀ ਆ, ਫੇਰ ਇਕੱਠੀਆਂ ਹੋ ਜਾਣਗੀਆਂ, ਪੱਕ ਜਾਣਗੀਆਂ। ਲੱਗੀ ਕਾਫੀ ਹੋਈ ਅੰਜੀਰ, ਦੇਖੋ ਉਧਰ ਦੇਖੋ ਤੇ ਇੱਧਰ। ਹਾਂਜੀ, ਕੁਝ ਦੇਰ ਬਾਅਦ ਫਿਰ ਇਹਨਾਂ ਨੂੰ ਆ ਗਿਆ ਫੋਨ। ਉਹ ਕਹਿੰਦੇ ਵੀ ਹਾਲੇ ਤਾਂ ਫੰਕਸ਼ਨ ਚੱਲ ਰਿਹਾ ਤੀਆਂ ਦਾ, ਵੀ ਤੁਸੀਂ ਆ ਜਾਓ, ਵੀ ਚਾਹੇ ਉਰੇ 2 ਮਿੰਟ ਲਈ ਆਓ, ਵੀ ਆਓ ਬੱਚੇ ਮਾੜਾ ਜਿਹਾ। ਫਿਰ ਚੱਲ ਗਏ ਸੀ। ਹਾਂਜੀ, ਕਿਵੇਂ ਰਿਹਾ ਐਕਸਪੀਰੀਅੰਸ ਤੁਹਾਡਾ?
ਬਹੁਤ ਵਧੀਆ ਰਿਹਾ।
ਅੱਛਾ ਜੀ।
ਵਧੀਆ ਲੱਗਿਆ ਜਾ ਕੇ। ਪਹਿਲੀ ਵਾਰ ਗਿਆ ਸੀ ਮੈਂ ਤੇ ਨਵਦੀਪ ਤਾਂ। ਉਹ ਵੀ ਅਰਮਾਨ ਵੀ ਆਪਣਾ ਸਕੂਲੋਂ ਆਇਆ ਸੀ, ਉਹਦੀਆਂ ਫਰੈਂਡਾਂ ਸੀ ਆਪਣੇ ਪਿੰਡ ਦੀਆਂ ਕੁੜੀਆਂ ਜਿਹੜੀਆਂ ਨਾਲ ਪੜ੍ਹਦੀਆਂ ਨੇ।
ਹਾਂਜੀ, ਹਾਂਜੀ।
ਉਹਨਾਂ ਤੋਂ ਪਤਾ ਲੱਗਿਆ ਸੀ ਵੀ ਉਹਨਾਂ ਨੇ ਜਾਣਾ, ਉਹਨਾਂ ਦੀ ਮੰਮਾ ਹੋਣੀ ਵੀ ਗਏ ਹੋਏ ਨੇ, ਨਹੀਂ ਤਾਂ ਕਦੇ ਗਏ ਨਹੀਂ ਸੀਗੇ। ਫਿਰ ਅਰਮਾਨ ਵੀ ਆ ਕੇ ਕਹਿੰਦਾ ਵੀ ਮੰਮਾ ਚੱਲਦੇ ਆਂ ਆਪਾਂ ਥੋੜਾ ਚਿਰ ਲਈ। ਅਸੀਂ ਤਾਂ ਕਿਹਾ ਸੀ ਵੀ ਖਤਮ ਹੋਣ ਵਾਲਾ ਪੁੱਤ।
ਕਿੰਨੇ ਕੁ ਉੱਥੇ ਕਿੰਨੇ ਜਾਣੇ ਸੀ ਜਦ ਕੋਈ ਚੱਲ ਗਏ ਸੀਗੇ?
ਸੀ, ਨਹੀਂ ਸੀਗੇ ਕਾਫੀ ਜਾਣੇ।
ਅੱਛਾ, ਅੱਛਾ।
ਤਾਂ ਚੱਲ ਰਹੇ ਸੀਗੇ ਸਾਰਾ ਕੁਝ, ਮੂਵੀ ਮਾਵੀ ਬਣਦੀ ਸੀ, ਖਾਣ ਪੀਣ ਦਾ ਵਧੀਆ ਅਰੇਂਜਮੈਂਟ ਸੀ।
ਠੀਕ ਆ।
ਚਾਹ ਦਾ, ਚਲੋ ਜਿਹਨੇ ਖਾਣਾ ਆਪਣੀ ਮਰਜ਼ੀ ਆ।
ਹਾਂ ਹਾਂ, ਜਾਣੀ ਸੀਗਾ ਅਰੇਂਜਮੈਂਟ ਵਧੀਆ ਉੱਥੇ ਵਾਲਾ ਚੱਲਦਾ ਸੀ।
ਅਰੇਂਜਮੈਂਟ ਬਹੁਤ ਵਧੀਆ ਸੀ, ਵਧੀਆ ਸੀ ਰੌਣਕ ਮੇਲਾ ਬੱਚੀਆਂ ਹਾਂਜੀ ਹਾਂ, ਛੋਟੀ ਛੋਟੀਆਂ ਬੱਚੀਆਂ ਵੈਸੇ ਤਾਂ ਚਲੇ ਗਈਆਂ ਸੀ, ਸਾਡੀਆਂ ਥੋੜੀਆਂ ਫਰੈਂਡਾਂ ਸੀਗੀਆਂ ਜਿਹੜੀਆਂ ਸਾਡੇ ਕਰਕੇ ਰੁਕੀਆਂ ਸੀ।
ਰੌਣਕ ਮੇਲਾ ਸੀਗਾ ਜ਼ਿਆਦਾ, ਹੈ ਨਾ? ਠੀਕ ਹੈ, ਠੀਕ ਹੈ, ਚਲੋ।
ਥੋੜਾ ਜਿਹਾ ਚਲੋ ਤੁਸੀਂ ਲੇਟ ਹੋਏ, ਕੋਈ ਨਹੀਂ, ਆਪਾਂ ਕਰਦੇ ਆਂ।
ਤੇ ਪੀਂਘ ਪੂੰਘ ਝੂਟੀ ਉੱਥੇ? ਪੀਂਘ ਝੂਟੀ?
ਹਾਂਜੀ, ਪੀਂਘ ਵੀ ਝੂਟੀ।
ਹੋਰ ਕੀ ਕਰਿਆ?
ਵਲੌਗ ਦੇ ਵਿੱਚ।
ਅੱਛਾ, ਅੱਛਾ, ਪੀਂਘ ਝੂਟੀ, ਹੋਰ ਕੀ ਕਰਿਆ ਫਿਰ?
ਹੋਰ ਚਰਖਾ ਕੱਤਿਆ।
ਅੱਛਾ, ਚਰਖੇ ਚੁਰਖੇ ਕੱਤ ਲਏ, ਠੀਕ ਹੈ, ਵਧੀਆ।
ਹਾਂਜੀ ਹਾਂ, ਅੱਗੇ ਜਦ ਛੋਟੇ ਹੁੰਦੇ ਸੀ ਮੇਰੇ ਜ਼ਿਆਦਾ ਦਾਦੀ ਜੀ ਪਿੰਡ ਉੱਥੇ ਚਰਖਾ ਕੱਤਦੇ ਹੁੰਦੇ ਸੀ।
ਹਾਂ।
ਦਾਦੀ ਜੀ ਨੂੰ ਬਹੁਤ ਸੀਗਾ ਚਰਖੇ ਦਾ ਵਧੀਆ, ਜਿਵੇਂ ਅੱਗੇ ਸਿਆਣੇ ਬਜ਼ੁਰਗ ਕੱਤਦੇ ਸੀ ਆਪਣੇ।
ਹਾਂ, ਜਦ ਤੱਕ ਕੱਤਦੇ ਸੀ ਨਾ, ਜਦ ਤੱਕ ਸਪੈਸ਼ਲੀ ਕੱਤਦੇ ਸੀ।
ਯਾਦ ਹੈ, ਮੈਂ ਛੋਟੀ ਹੁੰਦੀ ਨੇ ਕੇਰਾਂ ਦਾਦੀ ਜੀ ਦਾ ਉਹ ਚਾਹ ਪੀਣ ਲੱਗੇ ਛੱਡ ਕੇ ਮੈਂ ਚਰਖਾ ਕੱਤਣ ਲੱਗ ਗਈ ਸੀ। ਜੋ ਹੁੰਦਾ ਪਤਾ ਨਹੀਂ ਪੂਣੀਆਂ ਹੁੰਦੀਆਂ ਨੇ, ਪੂਣੀਆਂ ਕੱਤ ਕੇ ਆਪਾਂ ਰੱਖਦੇ ਹੁੰਦੇ ਨਹੀਂ ਤਾਂ ਜਿਹੜਾ ਤਾਣਾ ਹੁੰਦਾ, ਹੁਣ ਮੈਨੂੰ ਪਤਾ ਨਹੀਂ ਦੇਖਿਆ ਸੀ ਵੀ ਉਹਨੂੰ ਕੀ ਕਹਿੰਦੇ ਨੇ, ਮੇਰੇ ਤੋਂ ਟੁੱਟ ਗਿਆ ਸੀ।
ਪੂਣੀ ਕੱਤਦੇ ਨੇ, ਹਾਂ। ਅੱਛਾ।
ਤਾਂ ਫਿਰ ਮੇਰੇ ਚਲੋ ਜੋ ਵੀ ਹੋਵੇ ਨਾ, ਉਹ ਮੇਰੇ ਤੋਂ ਟੁੱਟ ਗਿਆ ਤੇ ਮੇਰੀ ਮੰਮਾ ਨੇ ਮੈਨੂੰ ਬਹੁਤ ਜ਼ਿਆਦਾ ਡਾਂਟ ਲਗਾਈ।
ਤੰਦ ਕਹਿੰਦੇ ਨੇ, ਪਤਾ ਨਹੀਂ, ਤੰਦ।
ਉਹ ਟਾਈਮ ਬਹੁਤ ਘੂਰਿਆ ਵੀ ਐਂ ਕਰਕੇ। ਚਲੋ ਜੁਆਇੰਟ ਫੈਮਿਲੀ ਸੀ ਸਾਡੀ, ਮੰਮਾ ਨੂੰ ਲੱਗਿਆ ਵੀ ਇੰਨੀ ਸ਼ਰਾਰਤ, ਪਰ ਮੇਰੀ ਦਾਦੀ ਜੀ ਬਹੁਤ ਪਿਆਰ ਕਰਦੇ ਸੀ ਮੈਨੂੰ, ਉਹਨਾਂ ਨੇ ਮੈਨੂੰ ਕੁਛ ਨਹੀਂ ਕਿਹਾ। ਉੱਤੇ ਜੀ ਮੰਮਾ ਨੂੰ ਮੇਰੀ ਨੂੰ ਵੀ ਕਿਹਾ, ਫਿਰ ਕੀ ਹੋ ਗਿਆ, ਟੁੱਟ ਗਈ।
ਠੀਕ ਹੈ, ਠੀਕ ਹੈ, ਚਲੋ।
ਹਾਂਜੀ, ਜੱਦਾ ਚਰਖਾ ਕੱਤਿਆ ਹੋਇਆ ਮੈਂ ਹੁਣ ਅੱਜ ਪਹਿਲੀ ਵਾਰ, ਚਲੋ ਕੱਤਿਆ ਤਾਂ ਨਹੀਂ, ਵੈਸੇ ਚਲਾ ਕੇ ਦੇਖਿਆ।
ਹਾਂ, ਉੱਥੇ ਕਿਹੜਾ ਪੂਣੀ ਹੋਣੀ ਆ, ਹਾਂਜੀ, ਉਹ ਤਾਂ ਵੈਸੇ ਹੀ ਘੁਮਾਉਣ ਨੂੰ
ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ। ਚਲੋ ਜੀ, ਵੈਸੇ ਉੱਦਾਂ ਤਾਂ ਮੈਂ ਤਾਂ ਬਹੁਤ ਘੱਟ, ਮੈਂ ਤੇ ਨਵਨੀਤ ਤਾਂ ਬਾਹਰ ਜਾਂਦੇ ਹਾਂ, ਵੈਸੇ ਕਿਤੇ ਜਾਂਦੇ ਨਹੀਂ ਪ੍ਰੋਗਰਾਮ ਤੇ ਛੇਤੀ, ਪਰ ਹਰਸ਼ਪ੍ਰੀਤ ਦੇ ਪਾਪਾ ਕਹਿੰਦੇ ਨੇ ਵੀ ਜਾਇਆ ਕਰੋ, ਪਤਾ ਲੱਗੇ ਹੁਣ ਰੌਣਕ ਮੇਲੇ ਦਾ ਵੀ ਕਿੱਦਾਂ ਹੁੰਦਾ।
ਨਾ ਵਧੀਆ ਵਧੀਆ, ਨਾਲੇ ਪਤਾ ਲੱਗਦਾ, ਇੱਕ ਦੂਜੇ ਜਾਣ ਪਛਾਣ ਹੁੰਦੀ ਹੈ, ਹੈਲੋ ਹਾਈ ਹੁੰਦੀ ਹੈ, ਹਨਾ?
ਹਾਂਜੀ, ਹਾਂਜੀ।
ਜਿਵੇਂ ਹੋਰ ਲੇਡੀਜ਼ ਵੀ ਆਉਂਦੀਆਂ ਨੇ।
ਹਾਂਜੀ।
ਪਤਾ ਲੱਗਦਾ, ਇੱਕ ਦੂਜੇ ਨੂੰ ਪਹਿਚਾਣ ਹੁੰਦੀ ਹੈ, ਨਹੀਂ ਤਾਂ ਪਤਾ ਹੀ ਨਹੀਂ ਹੁੰਦਾ ਵੀ ਕੌਣ ਕਿਹਦਾ ਕੌਣ ਆ, ਹਨਾ?
ਹਾਂਜੀ। ਠੀਕ ਹੈ। ਐਂ ਸੀਗਾ ਵੀ ਪਹਿਲਾਂ ਆਪਣੇ ਪਿੰਡ ਦਾ ਇਹ ਸੀਗਾ, ਕਦੇ ਦੇਖਿਆ ਨਹੀਂ ਸੀ ਤੀਆਂ ਦਾ, ਜਾਣੀ ਇਸ ਵਾਰ ਮੈਨੂੰ ਤੀਆਂ ਦਾ ਬਹੁਤ ਸ਼ੌਂਕ ਸੀਗਾ ਵੀ ਮੈਂ ਜਾਵਾਂ। ਹਾਂਜੀ, ਵੈਸੇ ਤਾਂ ਜੀ ਜਾਣਾ ਸੀਗਾ ਨੀਲੋਂ, ਆਪਣੇ ਸਾਂਝਾ ਘਰ ਜੋ ਬਣਿਆ ਹੋਇਆ, ਉੱਥੇ ਨੇ ਕੱਲ੍ਹ ਦੀਆਂ 16 ਤਰੀਕ ਦੀਆਂ ਤੀਆਂ ਨੇ ਜੀ ਉੱਥੇ। ਉੱਥੇ ਜਾਣਾ ਸੀ ਮੈਂ ਬਹੁਤ। ਇਹ ਹਰਸ਼ਪ੍ਰੀਤ ਦੇ ਪਾਪਾ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਉੱਥੇ ਲੈ ਕੇ ਜਾਇਓ, ਮੈਨੂੰ ਸ਼ੌਂਕ ਆ ਨੱਚਣ ਨੁੱਚਣ ਦਾ। ਜਿੱਦਾਂ ਉੱਥੇ ਇਹ ਵੀ ਸੀ, ਉਹਨਾਂ ਨੇ ਦੱਸਿਆ ਸੀ ਵੀ ਜਿਵੇਂ ਘੜਾ ਸਿਰ ਤੇ ਚੱਕ ਕੇ ਤੁਰਨਾ।
ਕੰਪੀਟੀਸ਼ਨ ਸੀਗਾ ਜੀ।
ਹਾਂਜੀ, ਹਾਂਜੀ, ਕਈ ਚੀਜ਼ਾਂ ਦਾ ਸੀਗਾ ਉਹਨਾਂ ਨੇ।
ਰੱਸਾ ਖਿੱਚਣਾ, ਹਨਾ?
ਰੱਸਾ ਖਿੱਚਣਾ, ਹੋਰ ਚਲੋ ਹੋਰ ਵੀ ਬਹੁਤ ਸੀਗੇ। ਜਿੱਦਾਂ ਮੈਨੂੰ ਇਹ ਸੀ ਮੈਂ ਹਰ ਚੀਜ਼ ਦੇ ਵਿੱਚ ਪਾਰਟੀਸਪੇਟ ਕਰਾਂ, ਮੈਂ ਹਿੱਸਾ ਲਵਾਂ, ਜਾਵਾਂ। ਚਲੋ ਹੁਣ ਇੱਥੇ ਚਲੇ ਗਏ, ਨਹੀਂ ਜਾਵਾਂਗੇ, ਬਾਕੀ ਪਤਾ ਨਹੀਂ ਜੀ ਕੱਲ੍ਹ ਦਾ ਜਿਹੋ ਜਿਹਾ।
ਹਾਂ, ਕੱਲ੍ਹ ਦਾ ਕੱਲ੍ਹ ਦੇਖਾਂਗੇ। ਨਹੀਂ, ਵਧੀਆ ਰਿਹਾ ਐਕਸਪੀਰੀਅੰਸ ਕੁੱਲ ਮਿਲਾ ਕੇ। ਪਰ ਠੀਕ ਆ, ਓਕੇ, ਓਕੇ, ਹਾਂ, ਜਾਨਾ ਮੈਂ ਬੱਚਿਆਂ ਕੋਲ।
ਵੈਸੇ ਤਾਂ ਬੱਚਿਆਂ ਨੂੰ ਵੀ ਦਿਖਾਉਣਾ ਚਾਹੀਦਾ। ਜਸ਼ਮਨ ਨੂੰ ਰਹਿ ਗਿਆ ਸੀਗਾ ਜਾਣਾ, ਚਲੋ ਅਰਮਾਨਪ੍ਰੀਤ ਨੂੰ ਪਤਾ ਲੱਗ ਗਿਆ, ਬੱਚੇ ਸੀਗੇ, ਮੈਂ ਜਸ਼ਮਨ ਨੂੰ ਲੈ ਜਾਂਦੀ, ਵਧੀਆ ਸੀ। ਬੱਚਿਆਂ ਨੂੰ ਪਤਾ ਲੱਗਦਾ ਸੀ ਪੰਜਾਬੀ ਸੱਭਿਆਚਾਰਕ ਬਾਰੇ, ਆਪਣੇ ਬਾਰੇ ਵੀ ਕਿੱਦਾਂ ਹੁੰਦਾ। ਨਹੀਂ ਤਾਂ ਆਪਣੇ ਬੱਚਿਆਂ ਨੂੰ ਪੰਜਾਬੀ ਗਿੱਧੇ ਦਾ ਨਹੀਂ ਪਤਾ ਇੰਨਾ ਹੁਣ। ਠੀਕ ਹੈ।
ਅੱਜ ਇੱਕ ਬੂਟਾ ਆਪਾਂ ਹੋਰ ਲਿਆ ਕੇ ਲਾਤਾ ਜਾਮਣ ਦਾ। ਇਹ ਡੈਡੀ ਗਏ ਸੀ ਆਪਣੇ ਪਿੰਡ 'ਚ, ਅਖੰਡ ਪਾਠ ਸੀ, ਭੋਗ ਤੋਂ ਬਾਅਦ ਉੱਥੇ ਬੂਟਿਆਂ ਦਾ ਲੰਗਰ ਲਾਇਆ ਸੀ ਉਹਨਾਂ ਨੇ ਤੇ ਜਾਮਣ ਦਾ ਬੂਟਾ ਦਿੱਤਾ ਸੀਗਾ। ਤੇ ਜਾਮਣ ਦਾ ਬੂਟਾ ਦਿੱਤਾ ਸੀਗਾ। ਘਰੇ ਪਹਿਲਾਂ ਹੀ ਬੂਟੇ ਬਹੁਤ ਲੱਗ ਚੁੱਕੇ ਨੇ, ਕੋਈ ਜਗ੍ਹਾ ਹੈ ਨਹੀਂ ਸੀਗੀ। ਤੇ ਇਹ ਆਪਾਂ ਆਪਣਾ ਪਲਾਟ ਆ, ਮੋਟਰ ਤੇ ਪਿਆ ਖਾਲੀ ਤੌੜ ਪਿਆ ਹੁੰਦਾ ਨਾ ਜਿਵੇਂ, ਇਹ ਤੌੜ ਦੇ ਵਿੱਚ ਆਪਾਂ ਲਾਤਾ। ਇੱਥੇ ਪਹਿਲਾਂ ਆਪਣੀ ਇੱਕ ਬੇਰੀ ਖੜ੍ਹੀ ਆ, ਆਹ ਦੇਖੋ ਤੁਹਾਨੂੰ ਦਿਖਾਉਣਾ ਬੇਰੀ। ਇਹ ਵੀ ਮੈਂ ਪੱਟਣ ਨਹੀਂ ਦਿੰਦਾ, ਇੱਥੇ ਪਈ ਲੱਗੀ ਹੋਈ ਆ। ਇਹਦੇ ਦੇਖੋ ਪੰਛੀ ਆਲ੍ਹਣੇ ਕਿੰਨੇ ਸੋਹਣੇ ਸੋਹਣੇ ਬਣਾਉਂਦੇ ਨੇ। ਉਹਨਾਂ ਨੇ ਆਪਣਾ ਰੈਣ ਬਸੇਰਾ ਬਣਾਇਆ ਹੋਇਆ ਇਹਦੇ ਵਿੱਚ ਰਹਿਣ ਵਾਸਤੇ।
ਇਹ ਪਿੱਛੇ ਕੋਈ ਬੱਕਰੀ ਵਾਲਾ ਥੱਲੇ ਛਾਂਗ ਗਿਆ ਸੀਗਾ, ਨਹੀਂ ਤਾਂ ਇੱਥੇ ਥੱਲੇ ਵੀ ਬਹੁਤ ਲਮਕਦੇ ਹੁੰਦੇ। ਇੱਥੇ ਤੱਕ, ਇੱਥੇ ਜਿੱਥੇ ਮੇਰੀ ਆਹ ਸਕਰੀਨ ਚੱਲ ਰਹੀ ਹੈ ਨਾ, ਇੱਥੇ ਕਾਫੀ ਲਮਕਦੇ ਹੁੰਦੇ, ਬਹੁਤ ਸੋਹਣੇ ਲੱਗਦੇ ਹੁੰਦੇ ਸੀਗੇ। ਪਰ ਸਾਨੂੰ ਬਿਨਾਂ ਦੱਸੇ ਕੋਈ ਇੱਥੇ ਛਾਂਗ ਕੇ ਚਲ ਗਿਆ। ਹੁਣ ਇਹਨਾਂ ਨੇ ਉੱਪਰ ਲਾਏ ਹੋਏ ਨੇ ਆਲ੍ਹਣੇ। ਆਹ ਦੇਖੋ, ਪੰਛੀਆਂ ਦੀ ਚੀਂ ਚਿਹਾਟ ਉਹਦੀ ਬਹੁਤ ਸੋਹਣੀ ਲੱਗਦੀ ਹੈ ਇੱਥੇ, ਆਵਾਜ਼ਾਂ ਕਰਦੇ। ਤੇ ਹੁਣ ਆਪਾਂ ਨੇ ਇੱਥੇ ਇੱਕ ਲਾਤੀ ਇੱਕ ਜਾਮਣ ਕੋਲ ਇਹਦੇ, ਜਾਮਣ ਹੋ ਜੂਗੀ। ਕੋਈ ਬੇਰੀ ਤਾਂ ਬਹੁਤ ਪੁਰਾਣੀ ਆ, ਠੀਕ ਹੈ, ਜਦ ਤੱਕ ਬੇਰੀ ਰਹੂ ਠੀਕ ਆ, ਵਿੱਚ ਜਾਮਣ ਚੱਲ ਪਊਗੀ। ਤੇ ਬੱਚਿਆਂ ਨੂੰ ਖਾਣ ਨੂੰ ਜਾਮਣ ਆ, ਕੋਈ ਹੋਰ ਵੀ ਖਾ ਸਕਦਾ, ਇਹ ਨਹੀਂ ਮਨਾ ਕਿ ਇੱਥੇ ਕੋਈ ਵੀ ਇੱਥੇ ਜਾਮਣ ਖਾ ਸਕਦਾ, ਕਿਸੇ ਵੀ ਮੂੰਹ 'ਚ ਪਊਗੀ। ਆਹ ਦੇਖੋ ਆਲ੍ਹਣੇ ਡਿੱਗੇ ਪਏ ਨੇ ਇਹਨਾਂ ਦੇ, ਕਿੰਨੇ ਸੋਹਣੇ ਨੇ ਦੇਖੋ ਪੰਛੀ। ਇਹ ਵੀ ਇੱਕ ਇੰਜੀਨੀਅਰ ਆ ਬਹੁਤ ਵੱਡਾ, ਕਿਸ ਤਰ੍ਹਾਂ ਦੇ ਆਲ੍ਹਣੇ ਬਣਾਉਂਦਾ ਦੇਖੋ। ਇਹ ਇੱਥੇ ਉੱਪਰ ਟੰਗਿਆ ਹੁੰਦਾ, ਇਦਾਂ ਹੈਂਗ ਹੋਇਆ ਹੁੰਦਾ, ਥੱਲੇ ਆਪਣਾ ਇੱਕ ਹੈਂਡਲ ਜਿਹਾ ਲਾ ਲੈਂਦਾ, ਇਹਦੇ ਵਿੱਚ ਬੈਠਦਾ ਕੇ ਕਿੰਨੇ ਤਰੀਕੇ ਨਾਲ ਇਹਨੂੰ ਬੁਣਦਾ ਦੇਖੋ, ਕਿੰਨੀ ਸੋਹਣੀ ਬੁਣਤੀ ਕਰਦਾ ਇਹਦੀ।